ਦੀਵਾਲੀ ਦੀ ਰੌਣਕ ਨਾਲ ਚਮਕਿਆ ਦੇਸ ਵਿਦੇਸ਼। ਪੂਰੇ ਦੇਸ਼ ਤੇ ਵਿਦੇਸ਼ ਵਿੱਚ ਦੀਵਾਲੀ ਦਾ ਤਿਉਹਾਰ ਬੜੀ ਹੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇੱਕ ਪਾਸੇ ਵਿਦੇਸੀ ਧਰਤੀ ਕੈਨੇਡਾ ਦੇ ਸ਼ਹਿਰ ਬਰੈਂਪਟਨ ਵਿਖੇ ਮਿਸਟਰ ਸਿੰਘ ਵੱਲੋਂ ਉੱਚਤਮ ਕੁਆਲਿਟੀ ਦੀਆਂ ਮਠਿਆਈਆਂ ਤੇ ਵਿਸ਼ੇਸ਼ ਇਨਾਮਾਂ ਨਾਲ ਇਸ ਤਿਉਹਾਰ ਦੀ ਰੌਣਕ ਤੇ ਮਿਠਾਸ ਨੂੰ ਹੋਰ ਵਧਾਇਆ ਗਿਆ, ਉੱਥੇ ਹੀ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਦੀ ਮਸ਼ਹੂਰ ਨੋਨੀ ਦੀ ਦੁਕਾਨ ਵੱਲੋਂ ਬਿਨਾਂ ਮਿਲਾਵਟ ਵਾਲੀਆਂ ਖਾਲਿਸ ਮਠਿਆਈਆਂ ਦਾ ਦਾਅਵਾ ਕਰਦੇ ਹੋਏ ਲੋਕਾਂ ਦਾ ਭਰੋਸਾ ਜਿੱਤਿਆ ਗਿਆ। ਸਾਡੀ ਪੂਰੀ ਟੀਮ ਵੱਲੋਂ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਮੁਬਾਰਕਾਂ। ਆਓ ਰਲ ਮਿਲ ਕੇ ਰੌਸ਼ਨੀ ਤੇ ਮਿਠਾਸ ਦੇ ਇਸ ਤਿਉਹਾਰ ਨੂੰ ਮਨਾਈਏ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕਰੀਏ।
ਆਪਾਂ ਜੀ ਮਿਸਟਰ ਸਿੰਘ ਦਿਵਾਈ ਦੀਵਾਲੀ ਮੇਲਾ, ਮਿਠਾਈ ਮੇਲੇ ਤੇ ਅਸੀਂ ਆ ਰਹੇ ਹਾਂ। ਆਪਾਂ ਕਰਵਾ ਚੌਥ, ਝੱਕਰੀ, ਦੋ ਤਿਉਹਾਰਾਂ ਤੇ ਪਹਿਲਾਂ ਆਏ ਹਾਂ। ਬਹੁਤ ਵਧੀਆ ਲੱਗੀ ਸਾਨੂੰ ਸਰਵਿਸ ਤੁਹਾਡੀ। ਬਹੁਤ ਜ਼ਿਆਦਾ ਸੋਹਣੀ ਵਰਾਇਟੀ ਹੈ। ਇੰਨੀ ਇੰਡੀਆ ਵੀ ਸਾਨੂੰ ਵਰਾਇਟੀ ਨਹੀਂ ਦੇਖਣ ਨੂੰ ਮਿਲੀ।
Thank you so much. ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਮਾਲਵਾ ਨਿਊਜ਼ ਫਟਾਫਟ ਐਂਡ A B C news ਤੋਂ, ਅਹ, ਤੁਸੀਂ ਇੱਥੇ ਸਾਡੇ ਕੋਲ ਪਹੁੰਚੇ ਹੋ ਕਵਰੇਜ ਕਰਨ ਲਈ। ਤੁਹਾਡਾ ਸਾਡੀ ਸਾਰੀ ਮੈਨੇਜਮੈਂਟ ਵੱਲੋਂ ਅਹ, ਤਹਿ ਦਿਲ ਤੋਂ ਧੰਨਵਾਦ, ਸ਼ੁਕਰਗੁਜ਼ਾਰ ਹੈ ਜੀ। ਜਿਹੜਾ ਇਹ ਮਠਿਆਈ ਮੇਲਾ ਜੀ, ਇਹ ਮਿਸਟਰ ਸਿੰਘ ਦਾ ਟੀਮ ਵੱਲੋਂ ਜਿਹੜਾ ਇਹ ਪਹਿਲੀ ਵਾਰੀ ਲਗਾਇਆ ਗਿਆ ਜੀ। ਇਹ ਬਾਰਾਂ ਦਿਨ ਦਾ ਇੱਕ ਲੰਬਾ ਪ੍ਰੋਗਰਾਮ, ਲੰਬਾ ਮੇਲਾ ਸੀਗਾ, ਜਿਹੜਾ ਕਿ ਨੌਂ ਤਰੀਕ ਨੂੰ ਆਪਾਂ ਨੌਂ ਅਕਤੂਬਰ ਤੋਂ ਸ਼ੁਰੂ ਕੀਤਾ ਸੀਗਾ। ਅੱਜ ਆਪਾਂ ਨਾ ਗਿਆਰ੍ਹਵਾਂ ਦਿਨ ਹੈ ਤੇ ਦਸ ਦਿਨ ਤੋਂ ਜਿੰਨੇ ਵੀ ਪਰਿਵਾਰ, ਜਿੰਨੇ ਵੀ ਮਹਿਮਾਨ ਸਾਡੇ ਕੋਲ ਇੱਥੋਂ ਸ਼ਾਪਿੰਗ ਕਰ ਚੁੱਕੇ ਨੇ ਜੀ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿੱਦਾਂ ਕਿ ਤੁਸੀਂ ਦੱਸਿਆ ਹੈ ਕਿ ਮਠਿਆਈ ਜਿਹੜੀ ਹੈ ਜੀ, ਗਿਫਟ ਹੈਂਪਰਸ ਨੇ ਸਾਡੇ ਕੋਲ ਚਾਕਲੇਟ ਤੋਂ ਬਣੇ ਹੋਏ, ਡਰਾਈ ਫਰੂਟ ਤੋਂ ਬਣੇ ਹੋਏ, ਬਾਹਰਲੇ ਪਾਸੇ ਪੰਦਰਾਂ ਤਰ੍ਹਾਂ ਦੇ ਸਾਡੇ ਕੋਲ ਫੂਡ ਸਟਾਲ ਲੱਗੇ ਹੋਏ ਨੇ, ਜਿੱਥੇ ਲੋਕ ਆ ਕੇ ਮਠਿਆਈਆਂ ਖਾਂਦੇ ਨੇ। ਉੱਥੇ ਗਰਮਾ ਗਰਮ ਜਿਹੜੇ ਆ ਫੂਡ ਸਟਾਲ ਜਿਹੜੇ ਫਰੈਸ਼ ਸਾਡੀਆਂ ਅੱਖਾਂ ਸਾਹਮਣੇ ਬਣਦੇ ਨੇ, ਉਹ ਵੀ ਇੰਜੋਏ ਕਰ ਰਹੇ ਨੇ। ਸੋ ਸਾਰੀ ਕਮਿਊਨਿਟੀ ਦਾ ਅਸੀਂ ਸਾਡੀ ਸਾਰੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ ਤੁਹਾਨੂੰ ਵੀ ਤੇ ਤੁਹਾਡੇ ਸਾਰੇ ਪਰਿਵਾਰ ਨੂੰ। ਸੋ ਇਹ ਜਿਹੜਾ ਮੇਲਾ ਹੈ ਜੀ, ਇੱਕੀ ਤਰੀਕ ਤੱਕ ਹੁਣ ਇੱਥੇ ਟ੍ਰਿਨਿਟੀ ਕਾਮਨ, ਜਿਹੜਾ ਸਾਡੇ ਬਰੈਂਪਟਨ ਦਾ ਇੱਕ ਜਾਣਿਆ ਪਹਿਚਾਣਿਆ ਮਾਲ ਹੈਗਾ, ਆਊਟਲੈਟ ਹੈਗਾ ਜੀ, ਉੱਥੇ ਚੱਲ ਰਿਹਾ ਆ। ਸੋ ਤੁਸੀਂ ਆਓ, ਇਸ ਮੇਲੇ ਦਾ ਮਾਹੌਲ ਚੈੱਕ ਕਰੋ। ਇਸ ਮੇਲੇ ਦੇ ਵਿੱਚ ਹੋ ਸਕਦਾ ਤੁਹਾਨੂੰ ਇੱਕ ਪਾਉਂਡ ਮਠਿਆਈ ਦੇ ਨਾਲ ਇੱਕ ਬ੍ਰੈਂਡ ਨਿਊ ਕਾਰ ਨਿਕਲ ਆਵੇ, ਚਾਰ ਮੈਕਸੀਕੋ ਦੇ ਟ੍ਰਿਪ ਨਿਕਲ ਜਾਣ ਜਾਂ ਫਿਰ ਦੋ ਇੰਡੀਆ ਦੀਆਂ ਰਿਟਰਨ ਟਿਕਟ ਨਿਕਲ ਜਾਣ। ਨਨਕਾਣਾ ਸਾਹਿਬ ਦੀ ਯਾਤਰਾ ਦਾ ਇੱਕ ਪੈਕੇਜ ਜਿਹੜਾ ਜੀ ਉਹ ਸਾਡੇ ਭਰਾ ਵੱਲੋਂ ਅਨਾਉਂਸ ਕੀਤਾ ਗਿਆ। ਏਕਮ ਜੁਐਲਰਸ ਵੱਲੋਂ ਪੰਜ ਅਹ, ਜਿਹੜੀਆਂ ਮੁੰਦੀਆਂ ਨੇ ਡਾਇਮੰਡ ਦੀਆਂ, ਉਹ ਸਪਾਂਸਰ ਕੀਤੀਆਂ ਗਈਆਂ ਨੇ। ਹੋਰ ਵੀ ਬੜੇ ਸਾਰੇ ਸਪਾਂਸਰਸ ਨੇ ਸਾਡੇ ਨਾਲ ਚੋਪੜਾ ਜੁਐਲਰਸ ਤੋਂ, ਐਂਡ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਪਾਂਸਰਾਂ ਦਾ ਵੀ ਤੇ ਤੁਹਾਨੂੰ ਵੀ ਜੀ ਆਇਆਂ ਆਖਦੇ ਆ, ਤੁਸੀਂ ਪਰਿਵਾਰ ਸਮੇਤ ਅੱਜ ਇੱਥੇ ਸ਼ਿਰਕਤ ਕੀਤੀ ਹੈ। ਸੋ ਇੱਕ ਵਾਰੀ ਫਿਰ ਤੁਹਾਡਾ ਵੀ ਧੰਨਵਾਦ। ਤੇ ਜਿੰਨੇ ਵੀ ਇੱਥੇ ਸਾਡੇ ਕੋਲ ਅੱਜ ਮਹਿਮਾਨ ਪਹੁੰਚੇ ਨੇ ਤੇ ਕੱਲ੍ਹ ਨੂੰ ਵੀ ਜਿਹੜੇ ਇੱਥੇ ਸ਼ਾਪਿੰਗ ਕਰਨਗੇ, ਜਿਹਨਾਂ ਨੂੰ ਸਾਡਾ ਡੇ ਵਨ ਤੋਂ ਸਾਥ ਦਿੱਤਾ ਹੈ, ਅਸੀਂ ਸਾਰਿਆਂ ਨੂੰ ਅਹ, ਸ਼ੁਕਰਗੁਜ਼ਾਰ ਹਾਂ ਜੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਾਡੀ ਟੀਮ ਵੱਲੋਂ। Thank you so much.
ਮੈਂ ਨਰੇਸ਼ਵਰ ਨੋਨੀ, ਪ੍ਰਧਾਨ ਹਲਵਾਈ ਯੂਨੀਅਨ ਰਾਮਪੁਰਾ ਫੂਲ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਦਵਾਈ ਦੀਆਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸਾਡੀ ਦੁਕਾਨ ਅਸੀਂ ਪਿਛਲੇ ਇਕੱਤੀ ਸਾਲਾਂ ਤੋਂ ਸੇਵਾ ਕਰ ਰਹੇ ਹਾਂ ਇਸ ਕੰਮ ਦੇ ਵਿੱਚ। ਸਾਡਾ ਕੁਆਲਿਟੀ ਨਾਲ ਕਿਸੇ ਸਮਝੌਤਾ ਨਹੀਂ ਹੈ। ਹਰ ਚੀਜ਼ ਸਾਡੀ ਸ਼ੁੱਧ ਤਿਆਰ ਕੀਤੀ ਜਾਂਦੀ ਹੈ। ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ ਅਸੀਂ। ਅਸੀਂ ਵਧੀਆ ਫੈਟ ਦੇ ਦੁੱਧ ਪਵਾਉਂਦੇ ਹਾਂ ਜੀ, ਪਿਓਰ ਖੋਆ ਵਰਤੀ ਦਾ। ਸਾਡਾ ਦੂਜਿਆਂ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ। ਸਾਡਾ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਹੈ ਜੀ। ਸਾਡੀ ਕੁਆਲਿਟੀ ਪੂਰੀ ਵਧੀਆ ਹੁੰਦੀ ਹੈ।